ਅੱਜ ਆਪਾਂ ਇਸ ਸਟ੍ਰਾਬੇਰੀ ਦੀ ਫਸਲ ਦੀ ਰਾਖੀ ਕਰਨੀ ਆ ਸਾਰੀ ਰਾਤ। ਤੇ ਸਟ੍ਰਾਬੇਰੀਆਂ ਜਿਹੜੀਆਂ ਆ ਨਾ, ਇਹਨਾਂ ਨੂੰ ਕਈ ਜਾਨਵਰ ਆ ਕੇ ਖਾ ਜਾਂਦੇ ਇੱਥੇ। ਇੱਥੇ ਗੀਜ਼ ਹੈਗੇ ਆ, ਹਿਰਨ ਜਿਹੜੇ ਆ ਉਹ ਆ ਜਾਂਦੇ ਆ ਜੰਗਲ ਚੋਂ ਨਿਕਲ ਕੇ ਰਾਤ ਨੂੰ, ਤੇ ਇੱਥੇ ਭਾਲੂ ਵੀ ਆ ਜਾਂਦੇ ਆ। ਇੱਥੇ ਆ ਜਾਂਦੀਆਂ ਆ ਆਪਣੀਆਂ ਜਿਹੜੀਆਂ ਉਹ ਟਰਕੀ ਜਿਹੜੇ ਹੁੰਦੇ ਬੱਤਖਾਂ ਜਿਹੀਆਂ, ਉਹ ਵੀ ਆ ਜਾਂਦੀਆਂ, ਉਹ ਸਾਰੀ ਫਸਲ ਖਰਾਬ ਕਰ ਦਿੰਦੀਆਂ। ਤੇ ਮੈਂ ਅੱਜ ਸਾਰੀ ਰਾਖੀ ਰੱਖਣੀ ਹੈ ਇੱਥੇ ਸਾਰੀ ਰਾਤ ਤੇ ਇਹਨੂੰ ਬਚਾਉਣਾ। 50,000 ਡਾਲਰ ਦੀ ਇਹ ਸਟ੍ਰਾਬੇਰੀ ਆ ਇਹ ਸਾਰੀ ਆ। ਸੋ ਨਾਲੇ ਤੁਹਾਨੂੰ ਦਿਖਾਵਾਂਗੇ ਕਿ ਕੈਨੇਡਾ ਦੇ ਵਿੱਚ ਫਸਲਾਂ ਦੀ ਰਾਖੀ ਵੀ ਕਰਨੀ ਪੈਂਦੀ ਹੈ, ਇੱਦਾਂ ਨਹੀਂ ਹੈਗਾ ਵੀ ਪੰਜਾਬ 'ਚ ਹੀ ਕਰਨੀ ਪੈਂਦੀ ਹੈ। ਇੱਥੇ ਮੈਂ ਸੌਣਾ ਹੈਗਾ ਰਾਤ ਇਹਦੇ ਵਿੱਚ ਗੱਡੀ ਦੇ, ਹੈ ਨਾ। ਆਹ ਜਿਹੜੀ ਹੈਗੀ ਇਹਨੂੰ LED light ਕਹਿੰਦੇ ਆ। ਇਹ ਜਿਹੜੀ ਅੱਖਾਂ 'ਚ ਪੈ ਜੇ ਨਾ, ਇਹ ਬਹੁਤ ਤੇਜ਼ ਆ, ਮਤਲਬ ਵੀ ਇਹ ਘੱਟੋ ਘੱਟ 1 ਕਿਲੋਮੀਟਰ ਦੂਰ ਤੱਕ ਇਹਦੀ ਜਿਹੜੀ ਲਾਈਟ ਜਿਹੜੀ ਆ ਜਾਂਦੀ ਆ। ਸੋ ਇੱਦਾਂ ਆਪਾਂ ਅੰਦਰ ਵੜ ਕੇ ਸੌਂ ਜਾਣਾ ਤੇ ਪੂਰੀ ਅੱਖ ਰੱਖਣੀ ਆ। ਗੱਡੀ ਦੇ ਅੰਦਰ ਦਾ ਨਜ਼ਾਰਾ ਹੈਗਾ ਤੇ ਮੈਂ ਬਹੁਤ ਕੰਫਰਟੇਬਲ ਹੈਗਾ ਗੱਡੀ ਦੇ ਅੰਦਰ, ਕਿਉਂਕਿ ਇੱਥੇ ਖਿੜਕੀਆਂ ਦੇ ਵਿੱਚੋਂ ਮੈਨੂੰ ਸਾਰਾ ਕੁਛ ਦਿਖਾਈ ਦਿੰਦਾ। ਤੇ ਉੱਧਰ ਲੱਗੀਆਂ ਹੋਈਆਂ ਸਟ੍ਰਾਬੇਰੀਆਂ ਸਾਡੀਆਂ, ਜਿਹਦੀ ਰਾਖੀ ਲਈ ਮੈਂ ਅੱਜ ਆਇਆ। ਠੀਕ ਆ, ਉਹ ਲੱਗੀਆਂ ਹੋਈਆਂ ਸਟ੍ਰਾਬੇਰੀਆਂ ਤੇ ਉੱਧਰੋਂ ਜਾਨਵਰ ਆਉਂਦੇ ਆ। ਇੱਥੋਂ ਬਹਿ ਕੇ ਆਪਾਂ ਲਾਈਟਾਂ ਮਾਰਾਂਗੇ, ਨਾਲੇ ਉਹਨਾਂ ਨੂੰ ਸਾਊਂਡ ਦੇ ਕੇ ਉਹਨਾਂ ਨੂੰ ਭਜਾਉਣਾ ਹੈ ਆਪਾਂ। ਆਹ ਆਪਣੀ LED light ਟੰਗੀ ਹੋਈ ਆ ਤੇ ਆਹ ਦੂਜੀ ਲਾਈਟ ਟੰਗੀ ਹੋਈ ਆ। ਆਪਾਂ ਖਿੜਕੀਆਂ ਆਪਾਂ ਥੋੜ੍ਹੀਆਂ ਖੁੱਲ੍ਹੀਆਂ ਛੱਡੀਆਂ ਹੁੰਦੀਆਂ, ਸੋ that ਸੋਹਣੀ ਹਵਾ ਆਈ ਜਾਵੇ ਅੰਦਰ। ਠੀਕ ਆ, ਕੰਬਲ ਆਪਣੇ ਰੈਡੀ ਆ।